ਮਾਸਟਰਮਾਈਂਡ ਜੀਆ لال ਵਹਿਲ ਜੀ ਦਾ ਇੱਕ ਡਰਾਈਵਰ ਸੀ ਉਸ ਡਰਾਈਵਰ ਦੀ ਇੱਕ ਲੜਕੀ ਸੀ ਸ਼ਿਵਾਨੀ ਉਸ ਸ਼ਿਵਾਨੀ ਲਤਾ ਦਾ ਇੱਕ ਮੰਗੇਤਰ ਸੀ ਉਹ ਆਲਰੇਡੀ ਡਾਈਵੋਰਸ ਸੀ ਉਹਦਾ ਇੱਕ ਮੰਗੇਤਰ ਸੀ ਗੁਰਤੇਗ ਸਿੰਘ ਉਸ ਲੜਕੀ ਨੇ ਗੁਰਤੇਗ ਨੂੰ ਇਹ ਸੂਚਨਾ ਦਿੱਤੀ ਕਿ ਇਹਨਾਂ ਦੇ ਘਰ ਆ ਜਿਹੜਾ ਕਾਫੀ ਜਿਹੜਾ ਧਨ ਦੌਲਤ ਇਦਾਂ ਦਾ ਹੈਗਾ ਉਹਨੇ ਫਿਰ ਗੁਰਤੇਗ ਨੇ ਆਹ ਆਪਦੇ ਸਾਥੀ ਗੁਰਪ੍ਰੀਤ ਸੰਦੀਪ ਦੀਪਕ ਹਰਦੇਵ ਇਹਨਾਂ ਨੂੰ ਨਾਲ ਅੰਗੇਜ਼ ਕਰਕੇ ਇਹ ਅਰਲੀ ਮਾਰਨਿੰਗ ਉਹਨਾਂ ਨੂੰ ਵੇਟ ਕਰਕੇ ਜਦੋਂ ਬਾਹਰ ਆਉਣਗੇ ਦਰਵਾਜ਼ੇ ਦੇ ਬਾਹਰ ਖੜਕੇ ਤੇ ਇਸੇ ਲੜਕੀ ਨੇ ਇਹਨਾਂ ਨੂੰ ਸੂਚਨਾ ਪ੍ਰਾਪਤ ਸੀ ਵੀ ਉਹਨਾਂ ਦਾ ਲੜਕਾ ਜਾਂ ਹੋਰ ਕੋਈ ਫੈਮਿਲੀ ਮੈਂਬਰ ਉਸ ਦਿਨ ਘਰ ਵਿੱਚ ਨਹੀਂ ਹਨ ਵੀ ਉਹ ਬਾਹਰ ਗਏ ਨੇ ਤੇ ਉਹਨਾਂ ਦੇ ਘਰੇ ਪੈਸੇ ਨੇ ਉਹਦੀ ਸੂਚਨਾ ਦੇ ਹੀ ਇਹਨਾਂ ਨੇ ਸਾਰੀ ਇਹ ਪਲਾਨਿੰਗ ਕਰਕੇ ਇਹ 26 26 ਜੂਨ ਨੂੰ ਤਾਣਾ ਸਿਵਲ ਲਾਈਨ ਦੇ ਏਰੀਏ ਕਮਿਸ਼ਨਰੇਟ ਅਮਰਸਰ ਦੇ ਵਿੱਚ ਜੀਆ لال ਵਹਿਲਜੀ ਦੇ ਘਰ ਇੱਕ ਡਕੈਤੀ ਹੋਈ ਸੀ ਉਸ ਡਕੈਤੀ ਦੇ ਵਿੱਚ ਕਾਫੀ ਨਕਦੀ ਅਤੇ ਜਿਹੜੇ ਗਹਿਣੇ ਆ ਚੋਰੀ ਹੋਏ ਸੀ अर्ਲੀ ਮਾਰਨਿੰਗ ਹੋਈ ਸੀ ਬੜੀ ਸੈਂਸੇਸ਼ਨਲ ਬਣੀ ਸੀ ਕਮਿਸ਼ਨਰੇਟ ਅਮਰਸਰ ਪੁਲਿਸ ਨੇ ਸ਼੍ਰੀ ਮਨਿਉ ਰਾਣਾ ਜੀ ਦੀ ਅਗਵਾਈ ਹੇਠ ਐਸ ਐਚ ਓ ਅਮੋਲਕ ਅਮਨਦੀਪ ਅਤੇ ਵਿੰਦਰਜੀਤ ਇਨਸਪੈਕਟਰ ਸਹਿਬਾਨ ਇਹਨਾਂ ਨੇ ਰਲ ਕੇ ਉਸ ਰੋਬਰੀ ਨੂੰ ਜਿਹੜਾ ਟਰੇਸ ਕੀਤਾ ਤੇ ਜਿਹੜੇ ਉਹਦੇ ਲਗਭਗ 2 ਮੁਲਜ਼ਮਾਂ ਤੋਂ ਬਿਨਾ ਬਾਕੀ ਸਾਰੇ ਮੁਲਜ਼ਮ ਜਿਹੜੇ ਉਹ ਅਰੈਸਟ ਕਰ ਲਏ ਨੇ ਤੇ ਉਹਨਾਂ ਤੋਂ ਕਰੀਬ 41 ਲੱਖ ਰੁਪਿਆ 800 ਗ੍ਰਾਮ ਸੋਨਾ ਇੱਕ ਕਾਰ ਜਿਹੜੀ ਕਿ ਇਸ ਡਕੈਤੀ ਦੇ ਵਿੱਚ ਵਰਤੀ ਗਈ ਸੀ ਹਾਂਡਾ ਐਮਸ ਅਤੇ ਇੱਕ ਮੋਟਰਸਾਈਕਲ ਇਹ ਰਿਕਵਰ ਕਰ ਲਿਆ ਇਹਨਾਂ 'ਚੋਂ ਕੁਝ ਦੋਸ਼ੀ ਆ ਜਿਹੜੇ ਕ੍ਰਾਈਮ ਕਰਨ ਤੋਂ ਬਾਅਦ ਮਹਾਰਾਸ਼ਟਰ ਭੱਜ ਗਏ ਸੀ ਕੁਝ ਮਹਾਰਾਸ਼ਟਰ ਤੋਂ ਕਾਬੂ ਕੀਤੇ ਨੇ ਕੁਝ ਬੰਦੇ ਜਿਹੜੇ ਇੱਥੇ ਲੋਕਲ ਹੈਗੇ ਆ ਇਹਨਾਂ ਨੂੰ ਮਦਦ ਕਰਨ ਤੇ ਲੌਜਿਸਟਿਕਸ ਕਰਨ ਦੇ ਸੀਗੇ ਉਹ ਕੁਝ ਇੱਥੋਂ ਗ੍ਰਿਫਤਾਰ ਕੀਤੇ ਨੇ ਕੁੱਲ 7 ਬੰਦੇ ਗ੍ਰਿਫਤਾਰ ਕਰਕੇ 41,40,000 ਰੁਪਏ ਰਿਕਵਰ ਕਰਕੇ 936 ਗ੍ਰਾਮ ਜੁਅਰਲੀ ਜਿਹਦੇ ਚ 800 ਗ੍ਰਾਮ 골ਡ ਆ ਕਾਰ ਤੇ ਮੋਟਰਸਾਈਕਲ ਕਰਕੇ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਬਹੁਤ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਤੇ ਸੈਂਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਸ ਕੇਸ ਨੂੰ ਵਿਦਨ 3 ਡੇਜ਼ ਆ ਜਿਹੜਾ ਇਸ ਕੇਸ ਨੂੰ ਟ੍ਰੇਸ ਕਰਨ ਦੀ ਕਾਮਯਾਬੀ ਹੈ ਮਾਸਟਰਮਾਈਂਡ ਮਾਸਟਰਮਾਈਂਡ ਜੀਆ ਲਾਲ ਬਹਿਲ ਜੀ ਦਾ ਇੱਕ ਡਰਾਈਵਰ ਸੀ ਉਸ ਡਰਾਈਵਰ ਦੀ ਇੱਕ ਲੜਕੀ ਸੀ ਸ਼ਿਵਾਨੀ ਉਸ ਸ਼ਿਵਾਨੀ ਲਤਾ ਦਾ ਇੱਕ ਮੰਗੇਤਰ ਸੀ ਉਹ ਆਲਰੇਡੀ ਡਾਈਵੋਰਸੀ ਸੀ ਉਹਦਾ ਇੱਕ ਮੰਗੇਤਰ ਸੀ ਗੁਰਟੇਕ ਸਿੰਘ ਉਸ ਲੜਕੀ ਨੇ ਗੁਰਟੇਕ ਨੂੰ ਇਹ ਸੂਚਨਾ ਦਿੱਤੀ ਵੀ ਇਹਨਾਂ ਦੇ ਘਰ ਆ ਜਿਹੜਾ ਕਾਫੀ ਜਿਹੜਾ ਧਨ ਦੌਲਤ ਇਦਾਂ ਦਾ ਹੈਗਾ ਉਹਨੇ ਫਿਰ ਗੋਟੇਕ ਨੇ ਗਾਂ ਆਪਦੇ ਸਾਥੀ ਗੁਰਪ੍ਰੀਤ ਸੰਦੀਪ ਦੀਪਕ ਹਰਦੇਵ ਇਹਨਾਂ ਨੂੰ ਨਾਲ ਅੰਗੇਜ਼ ਕਰਕੇ ਇਹ अर्ਲੀ ਮਾਰਨਿੰਗ ਉਹਨਾਂ ਨੂੰ ਵੇਟ ਕਰਕੇ ਜਦੋਂ ਬਾਹਰ ਆਉਣਗੇ ਦਰਵਾਜ਼ੇ ਦੇ ਬਾਹਰ ਖੜਕੇ ਤੇ ਏਸੇ ਲੜਕੀ ਨੇ ਇਹਨਾਂ ਨੂੰ ਸੂਚਨਾ ਪ੍ਰਾਪਤ ਸੀ ਵੀ ਉਹਨਾਂ ਦਾ ਲੜਕਾ ਜਾਂ ਹੋਰ ਕੋਈ ਫੈਮਿਲੀ ਮੈਂਬਰ ਉਸ ਦਿਨ ਘਰ ਵਿੱਚ ਨਹੀਂ ਹਨ ਵੀ ਉਹ ਬਾਹਰ ਗਏ ਨੇ ਤੇ ਉਹਨਾਂ ਦੇ ਘਰੇ ਪੈਸੇ ਨੇ ਉਹਦੀ ਸੂਚਨਾ ਦੇ ਹੀ ਇਹਨਾਂ ਨੇ ਸਾਰੀ ਇਹ ਪਲੈਨਿੰਗ ਕਰਕੇ ਇਹ ਉਹਨਾਂ ਦਾ ਬਿਲਕੁਲ ਠੀਕ ਆ ਉਹ 95 90 95 ਲੱਖ ਹੀ ਦੱਸ ਰਹੇ ਨੇ ਇਹ ਤੋਂ 41 ਲੱਖ ਹੋ ਗਿਆ ਜਿਹੜੇ ਬਾਕੀ ਦੋ ਦੋਸ਼ੀ ਨੇ ਜਾਂ ਇਹਨਾਂ ਦੀ ਵੀ ਹਲੇ ਫਰਜ਼ਾ ਜਿਹੜੀ ਪੁੱਛ ਗਈ ਸ਼ਾ ਉਹ ਤੋਂ ਅਸੀਂ ਜਿਹੜਾ ਵੀ ਪੈਸਾ ਹੋਊਗਾ ਜਿਹੜੀ ਵੀ ਰਿਕਵਰੀ ਕਰਨ ਵਾਲੀ ਬਾਕੀ ਹੋਊਗੀ ਅਸੀਂ ਰਿਕਵਰ ਕਰਾਂਗੇ ਵੈਪਨ ਵੀ ਲੈ ਗਏ ਸੀ ਉਹ ਜਿਹੜਾ ਇੱਕ ਹੋਰ ਬੰਦਾ ਹੈਗਾਗਾ ਜਿਹੜਾ ਸਟਿਲ ਅਸੀਂ ਉਹਦਾ ਨਾਮ ਹੀ ਡਿਸਕਲੋਸ ਕਰਨਾ ਉਸ ਬੰਦੇ ਦੇ ਕੋਲੋਂ ਸੰਭਾਵਨਾ ਹੈਗੀ ਆ ਜਾਂ ਹੋ ਸਕਦਾ ਇਹਨਾਂ ਦੀ ਜਿਹੜੀ ਫਰਦਰ ਇਨਟੈਰੋਗੇਸ਼ਨ ਚ ਰਿਮਾਨਡ ਰਾਨ ਆ ਜਿਹੜਾ ਇਹਨਾਂ ਨੂੰ ਪੁੱਛਗਿਛ ਕਰਕੇ ਜਿੱਥੋਂ ਵੀ ਅਸੀਂ ਉਹਨੂੰ ਰਿਕਵਰ ਕਰ ਲਾਂਗੇ ਕੋਈ ਸ਼ੁਰੂ ਡਰਾਈਵਰ ਦੀ ਇਨਵੋਲਵਮੈਂਟ ਹੈਗੀ ਡਰਾਈਵਰ ਦੀ ਕਿਉਂਕਿ ਡਰਾਈਵਰ ਦੀ ਬੇਟੀ ਦੀ ਗੱਲ ਨਹੀਂ ਡਰਾਈਵਰ ਦੀ ਕੋਈ ਇਨਵੋਲਵਮੈਂਟ ਨਹੀਂ ਡਰਾਈਵਰ ਦੀ ਲੜਕੀ ਨੂੰ ਹੀ ਇਸ ਗੱਲ ਦਾ ਪਤਾ ਸੀ ਐਜ਼ ਆਫ ਨਾਉ ਡਰਾਈਵਰ ਦੇ ਬਾਰੇ ਕੋਈ ਇਦਾਂ ਦੀ ਸੂਚਨਾ ਨਹੀਂ ਮਿਲੀ ਕੋਈ ਇਨਵੋਲਵਮੈਂਟ ਸਰ ਘਰ ਦਾ ਕੰਮ ਕਰਦੀ ਸੀ ਲੜਕੀ ਕੰਮ ਕਰਦੀ ਹੁੰਦਾ ਹਾਂ ਜੀ ਲੜਕੀ ਘਰ ਦਾ ਕੰਮ ਕਰਦੀ ਸੀ ਲੜਕੀ ਦਾ ਆਉਣ ਜਾਣ ਸੀ ਆਪਣੇ ਅਗੇ ਨੇ ਪਰਮਾਲੇ ਨੂੰ 9 9 ਬੰਦੇ ਟੋਟਲ ਨਾਮਿਨੇਟ ਹੋਏ ਨੇ origianally ਸਾਨੂੰ ਜਿਹੜਾ ਇਹਨਾਂ ਦੀ origianal information ਦਾ ਵਿਚਾਰ ਬੰਦੇ ਆਏ ਸੀ ਪਰ ਚਾਰ ਤੋਂ ਅਸੀਂ ਜਿਹੜੇ ਟੋਟਲ 9 ਬੰਦੇ ਨਾਮਿਨੇਟ ਕਰ ਲਏ ਨੇ ਜਿਨ੍ਹਾਂ ਚੋਂ 7 ਬੰਦੇ ਅਰੈਸਟ ਕਰ ਲਏ ਨੇ 2 ਬਾਕੀ ਨੇ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਾਂਗੇ ਕਿਹੜੇ ਲੜਕੀ ਦਾ ਜਿਹੜਾ ਕੋਈ ਲਾਇਸੈਂਸ ਸੀਗਾ ਕੋਈ ਨਾਮ ਕਿਹੜੇ ਲੜਕੀ ਦਾ ਲਾਇਸੈਂਸ ਸੀਗਾ ਲੜਕੀ ਦਾ ਬੁਆਏਫਰੈਂਡ ਹੀ ਗੋਰਟੇਕ ਸੀ ਉਹਦਾ ਮੰਗੇਤਰ ਸੀ ਉਹਦੇ ਨਾਲ ਮੰਗਣੀ ਪੱਕੀ ਹੋਈ ਸੀ ਔਨ ਰਿਕਾਰਡ ਨਹੀਂ ਸੀ ਹਾਂਜੀ ਇਹਨਾਂ ਇਹਨਾਂ ਤੋਂ ਜਿਹੜਾ ਜਿਹੜਾ ਮੇਨ ਇਹਨਾਂ ਦਾ ਮਾਸਟਰਮਾਈਂਡ ਆ ਗੁਰਪ੍ਰੀਤ ਸਿੰਘ ਉਹਦੇ ਇੱਕ ਕਤਲ ਦਾ ਪਰਚਾ ਦਰਜ ਸੀ ਉਹਦੇ ਇੱਕ ਨਸ਼ਿਆਂ ਦਾ ਐਨਡੀਪੀਐਸ ਦਾ ਪਰਚਾ ਦਰਜਾ ਜਿਹੜਾ ਸੰਦੀਪ ਆ ਉਹਤੇ ਵੀ ਆਰਮਜ਼ੈਕਟ ਦਾ ਪਰਚਾ ਦਰਜਾ ਇੱਕ ਹੋਰ ਬੰਦਾਗਾ ਉਹਤੇ ਐਕਸਾਈਜ਼ ਦਾ ਪਰਚਾ ਦਰਜਾ ਸਭ ਇਹ ਜਿਹੜੇ ਪੈਸੇ ਹੀ ਕਬਰ ਹੋਏ ਨੇ ਕਿ ਕਿੱਥੋਂ ਮਤਲਬ 8-8 ਬੰਦਿਆਂ ਕੋਲੋਂ ਕਬਰ ਹੋਏ ਨੇ ਇੱਕ ਬਚਾਈ ਬੋਲੇ ਇਹਨਾਂ ਨੇ ਇੱਕ ਡਿਪੋਜ਼ਿਟ ਦਿੱਤੀ ਸਾਰੀ ਇੱਥੋਂ ਇਦੋਂ ਅਲੱਗ-ਅਲੱਗ ਬੰਦਿਆਂ ਤੋਂ ਹੀ ਰਿਕਵਰ ਹੋਏ ਨੇ ਲੋਕਲ ਨੇ ਕਿਸੇ ਨੇ ਕਿਸੇ ਨੂੰ ਦਿੱਤੇ ਸੀ ਕਿਸੇ ਨੇ ਕਿਸੇ ਨੂੰ ਦਿੱਤੇ ਸੀ ਉਹ ਸਾਰੀ ਰਿਕਵਰੀ ਪਾ ਲਈ ਆ ਉਹ ਉਹ ਵੀ ਅਸੀਂ ਦੋ ਬੰਦੇ ਆ ਜਿਹੜੇ ਵਿੱਚ ਇਨਵੋਲਵ ਆ ਇੱਕ ਜਿਹੜਾ ਮੇਨ ਦੋਸ਼ੀ ਹੈਗਾ ਉਹਦਾ ਮਾਮਾ ਸੀ ਉਹ ਆ ਉਹਦੇ ਮਾਮੇ ਨੂੰ ਕੁਝ ਜਿਹੜਾ ਸਮਾਨ ਦੇ ਗਿਆ ਸੀ ਕੁਝ ਉਹ ਤੋਂ ਰਿਕਵਰੀ ਹੋਈ ਆ ਸੇਮ ਇੱਕ ਹੋਰ ਹੈਗਾ ਬੰਦਾ ਇਹਦਾ ਜਿਹੜਾ ਜਿਹੜਾ ਗੁਰਤੇਗ ਆ ਇਹਦਾ ਫਾਦਰ ਆ ਹਰਦੀਪ ਸਿੰਘ ਉਦੋਂ ਵੀ ਅਸੀਂ ਰਿਕਵਰੀ ਕੀਤੀ ਆ ਕੁਝ ਉਹ ਤੋਂ ਪੈਸੇ ਮਿਲੇ ਸੀ ਉਹਨੂੰ ਵੀ ਜੀ ਰੈਸਪਰ ਇਹ ਕਹਿੰਦੇ ਕਿ 225 ਗ੍ਰਾਮ ਹੈਗਾ ਤੇ 200 ਗ੍ਰਾਮ ਤੇ ਹੀ ਦੱਸਦੇ ਆ ਉਹ ਵਾਪਸ ਹੋਣਗੇ ਇਹ 800 ਗ੍ਰਾਮ ਆ ਜੀ ਉਹਨਾਂ ਨੂੰ ਵੀ ਅਸੀਂ ਘਰ ਵਾਲਿਆਂ ਨੂੰ ਦੱਸਿਆ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਕੰਸਲਟ ਕਰਕੇ ਅਸੀਂ ਵੀ ਫਾਈਨਲੀ ਚੈੱਕ ਕਰਦੇ ਆ ਵੀ ਕਿੰਨਾ ਹੈ ਤੇ ਅਸੀਂ ਦੋਸ਼ੀਆਂ ਦੀ ਪੁਸ਼ਕੇਸ਼ ਤੋਂ ਅਸੀਂ ਵੀ ਸਟੈਬਲਿਸ਼ ਕਰ ਲਾਂਗੇ ਵੀ ਐਗਜੈਕਟਲੀ ਜਿਹੜਾ ਕਿੰਨਾ ਜਿਹੜਾ ਉਹਨਾਂ ਦਾ ਗਹਿਣਾ ਸੀ ਕਿੰਨਾ ਸੋਨੇ ਦਾ ਮਹਾਰਾਸ਼ਟਰ ਦੀ ਪੁਲਿਸ ਸ਼ਾਖਾ ਜਾ ਕੇ ਦੇਖਦੀ ਹੈ ਇਹ ਵੀ ਕੋਈ ਹੋਰ ਰਿਕਵਰੀ ਹੋਈ ਹੈ ਬੰਦੇ ਦਾ ਕੋਈ ਡਾਇਰੈਕਟ ਉਦੋਂ ਉਤੋਂ ਉਹ ਤੋਂ ਬੰਦੇ ਮਿਲੇ ਨੇ ਇਹ ਇੱਥੋਂ ਜਦੋਂ ਇਹਨਾਂ ਨੇ ਇਹ ਰੋਬਰੀ ਕਰਕੇ ਆ ਉੱਥੇ ਲੁਕਣ ਦੇ ਨਜ਼ਰੀਏ ਇਹਨਾਂ ਇਹਨਾਂ ਚ ਇੱਕ ਬੰਦਾ ਪਹਿਲਾਂ ਉੱਥੇ ਕੰਮ-ਕਮ ਕਰਦਾ ਸੀ ਉਸ ਜਰੀਏ ਉੱਥੇ ਜਾ ਕੇ ਲੁਕਣ ਦੇ ਲਈ ਉੱਥੇ ਗਏ ਸੀ ਸਮਾ ਰਾਸ਼ਟਰਾ ਜਾਣ ਦਾ ਮਕਸਦ ਕੀ ਸੀ ਇਹ ਨੀ ਤੁਸ ਦੀ ਸਟੇਟ ਇਹਨਾਂ ਨੇ ਆਪਣਾ ਇਦੋਂ ਰੋਬਰੀ ਕਰਕੇ ਜਾ ਕੇ ਸੈਟਲ ਹੋਣ ਦਾ ਸੀ ਵੀ ਇੱਥੇ ਨੇੜੇ ਆ ਫੜੇ ਜਾਵਾਂਗੇ ਪਛਾਣ ਹੋ ਜਾਊਗਾ ਇਤੋਂ ਜਾ ਕੇ ਲੁਗਣਗਾ ਸੀ ਇਹਨਾਂ ਦੀ ਉੱਥੇ ਜਾ ਕੇ ਉੱਥੇ ਲੋਕੇ ਕੁਝ ਟਾਈਮ ਕੱਢਾਂਗੇ ਜੋ ਟਾਈਮ ਪਾਸ ਹੋ ਗਿਆ ਦੁਆਰਾ ਵਾਪਸ ਆ ਗਏ ਹਾਂ ਜਿਹੜੇ ਪੜ੍ਹਿਆ ਗਿਆ ਦੀ ਹਾਂਜੀ ਹਾਂਜੀ ਉਹ ਜਿਹੜੇ ਰਹਿੰਦੇ ਸਨ ਉਹ ਕੌਣ ਨੇ ਜਿਹੜੇ ਉਹਨਾਂ ਦੇ ਨਾਂ ਅਸੀਂ ਇਨਵੈਸਟੀਗੇਸ਼ਨ ਨਹੀਂ ਜਨਾ ਕਰਕੇ ਡਿਕਲੇਅਰ ਨਹੀਂ ਕਰ ਸਕਦੇ ਉਹ ਫੜਨ ਤੋਂ ਬਾਅਦ ਦੱਸ ਦਾਂਗੇ ਮਾਸਟਰਮਾਈਂਡ ਇਹਨਾਂ ਦਾ ਗੁਰਪ੍ਰੀਤ ਸਿੰਘ ਗੁਰਪ੍ਰੀਤ ਹੀ ਹੈ ਯੈਸ ਸਰ ਇਹ ਕਿਸਰਾ ਕੋਤੀ ਨੂੰ ਕਿਸਰਾ ਸੱਚਾ ਹੈ ਸਵਾਲ ਕਿੰਨਾ ਕਿ ਸਾਡੀ ਪੁਲਿਸ ਨੇ ਪ੍ਰੋਫੈਸ਼ਨਲੀ ਐਂਡ ਸਾਇੰਟਿਫਿਕਲੀ ਹਰ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਹੈਗੇ ਨੇ ਸਕਿੱਲਸ ਹੈਗੇ ਉਹ ਯੂਜ਼ ਕੀਤੇ ਆ ਉਹ ਯੂਜ਼ ਕਰਕੇ ਹੀ ਟ੍ਰੈਸ ਕੀਤੀ ਆ ਸਰ ਇਹ ਗੈਂਗ ਸੀ ਪਰਪਰ ਕਿ ਇਹਨਾਂ ਨੇ ਦੋਸਤੀ ਬਣਾਈ ਲੁੱਟ ਵਾਸਤੇ ਇਹ ਜਿਹੜਾ ਇਦਾਂ ਦਾ ਅੰਜਾਮ ਆ ਐਜ਼ ਆਫ ਨਾਓ ਦੇ ਹੁਣ ਤੱਕ ਦੀ ਪੁਛ ਗੇਸ ਤੋਂ ਇਹ ਪਹਿਲੀ ਵਾਰੀ ਹੋਇਆ ਉਸ ਲੜਕੀ ਦੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਲਾਲਚ ਵਸ ਆ ਕੇ ਕੁਝ ਕ੍ਰਿਮੀਨਲ ਬੰਦੇ ਸੀ ਕੁਝ ਹੋਰ ਨਾਰਲ ਵਾਲੇ ਕਿਸੇ ਨੇ ਕੋਈ ਰਹਿਣ ਦਾ ਇੰਤਜ਼ਾਮ ਕਰਦਾ ਕਿਸੇ ਨੂੰ ਭਜਾਉਣ ਦਾ ਇੰਤਜ਼ਾਮ ਕਰਦਾ ਇਹ ਫਸਟ ਟਾਈਮ ਇਦਾਂ ਦਾ ਨੋਟਿਸ ਆਇਆ ਵਾਕੀ ਇਨਟੈਰੋਗੇਸ਼ਨ ਦੌਰਾਨ ਜੋ ਵੀ ਗੱਲ ਸਾਹਮਣੇ ਆਵੇਗੀ ਕੋਈ ਇਹਨਾਂ ਦਾ ਹੋਰ ਪ੍ਰੀਵੀਅਸ ਇਦਾਂ ਦਾ ਕ੍ਰਾਈਮ ਆ ਜਿਹੜਾ ਨਾ ਰਿਕਾਰਡਡ ਹੋਵੇ ਨਾ ਰਜਿਸਟਰਡ ਹੋਵੇ ਉਸੇ ਪਤਾ ਲਾਵਾਂਗੇ ਸਰ ਰਹਿੰਦਾ ਕਿੱਥੇ ਰਹਿੰਦਾ ਜੀ ਕਰਦਾ ਕੀ ਹੈ ਵੈਸੇ ਉਹ ਪ੍ਰੋਫੈਸ਼ਨ ਕੀ ਹੈ ਗੁਰਪ੍ਰੀਤ ਸਬਜੀ ਦਾ ਸਬਜੀ ਵੇਚਣ ਦਾ ਕੰਮ ਕਰਦਾ ਜੀ ਇੱਥੇ ਹੀ ਇੰਦਰਾ ਕਲੋਨੀ ਮਜੀਟਾ ਰੋਡ ਅਮਰਸਾ ਚ ਰਹਿੰਦਾ ਸਰ ਮੋਟਿਵ ਕੀ ਸੀ ਲੁੱਟ ਕਰਕੇ ਪੈਸਾ ਕਿਤੇ ਇਨਵੈਸਟ ਕਰਦਾ ਜਾਂ ਭਜਨਾ ਹਦੇਸ਼ ਤੋਂ ਬਾਅਦ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਹੈ ਲੁਟੇਰਿਆਂ ਦਾ ਮੋਟਿਵ ਕੀ ਹੁੰਦਾ ਹੈਗਾ ਲੁਟੇਰਿਆਂ ਦਾ ਮੋਟਿਵ ਦਾ ਲੁੱਟਦਾ ਮਾਲ ਇਕੱਠਾ ਕਰਨਾ ਆਦਰ ਟਾਈਮ ਪਾਸ ਕਰਨਾ ਇਹੀ ਹੁੰਦਾ ਹੈਗਾ ਇਹਨਾਂ ਦੀ ਇਨਵੈਸਟਮੈਂਟ ਟਾਈਪ ਜਾਂ ਉਹਦਾਂ ਦੀ ਕੋਈ ਵਿਜ਼ਨ ਨਹੀਂ ਹੈਗੀ ਇਹ ਸਾਰੇ ਨਾਰਮਲੀ ਕੋਈ ਸ਼ੈਫ ਦਾ ਕੰਮ ਕਰਦਾ ਕੋਈ ਟੈਕਸੀ ਦਾ ਕੰਮ ਕਰਦਾ ਇੱਕ ਲਾਲਚ ਵਾਸੋ ਕੇ ਇਹਨਾਂ ਨੇ ਇਹ ਲੁੱਟ ਜਿਹੜੀ ਕੀਤੀ ਆ ਠੀਕ ਹੈ ਠੀਕ ਹੈ ਲੇਕਿਨ ਅੱਜ 골ਡੀ ਬ੍ਰਾਡ ਤੇ ਪਰਚਾ ਦਰਜ ਹੋਇਆ ਸੀ ਬਲੈਚ ਕੀ ਹੈ ਮਸਲਾ ਸਾਰਾ ਉਹ ਇੱਕ ਵਿਅਕਤੀ ਨੂੰ ਉਹਨਾਂ ਨੇ ਧਮਕੀ ਦਿੱਤੀ ਸੀ 골ਡੀ ਬ੍ਰਾਡ ਦਾ ਨਾਮ ਲੈ ਕੇ ਐਕਸਟਰਸ਼ਨ ਦੀ ਧਮਕੀ ਦਿੱਤੀ ਸੀ ਉਹ ਇਮੀਡੀਏਟਲੀ ਪੁਲਿਸ ਨੇ ਉਹਨਾਂ ਦੇ ਲਿੰਕਸ ਤੋਂ ਸਟੈਬਲਿਸ਼ ਕਰਕੇ ਉਹ ਦੋਨੇ ਬੰਦੇ ਜਿਹੜੇ ਫਰਜੀ 골ਡੀ ਬ੍ਰੈਡ ਦਾ ਨਾਮ ਲੈ ਕੇ